ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ ਸਰਦਾਰ ਜੀ, ਕੀ ਬਣਾ ਰਹੇ ਹੋ ਜੀ?
ਹਾਂਜੀ, ਇਹ ਸੋਡਾ ਹੁੰਦਾ ਜੀ ਆਪਣਾ ਫਰੈਸ਼ ਸੋਡਾ ਜੀ।
ਕੀ ਬਣਾਉਣੇ ਹੋ? ਅੱਛਾ ਅੱਛਾ, fresh soda ਹੁੰਦਾ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਤੁਸੀਂ ਆਪਦਾ ਮਤਲਬ ਖੁਦ ਤਿਆਰ ਕਰਦੇ ਹੋ ਜਾਂ ਲੈ ਕੇ ਆਉਣੇ ਹੋ?
ਨਹੀਂ, ਆਪਣਾ ਘਰੇ ਤਿਆਰ ਕਰਦੇ ਹਾਂ ਜੀ।
ਠੀਕ ਹੈ, ਠੀਕ, ਫਰੈਸ਼ ਬਣਾਉਣੇ ਹੋ ਡੇਲੀ ਹੈ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਕਿਹੜੇ ਕਿਹੜੇ ਫਲੇਵਰ ਹੁੰਦੇ ਇਹਦੇ 'ਚ?
ਆਪਣੇ ਕੋਲੇ ਮੈਂਗੋ ਹੁੰਦਾ ਜੀ, ਬੇ ਬਿਨਾਂ ਗੈਸ ਵਾਲਾ ਹੁੰਦਾ, ਔਰੇਂਜ, ਬਲੂਬੈਰੀ, ਮਸੰਮੀ, ਸਟ੍ਰਾਬੇਰੀ, ਗਾਵਾ, ਕੋਲਾ, ਫਰੂਟ ਬੀਅਰ, ਲੈਮਨ, ਪੁਦੀਨਾ, ਮਸਾਲਾ ਸੋਡਾ ਤੇ ਲੀਚੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮਤਲਬ ਦਸ ਬਾਰਾਂ ਫਲੇਵਰ ਹੁੰਦੇ ਆ।
ਹਾਂ, ਬਾਰਾਂ ਕੁ ਫਲੇਵਰ ਹੁੰਦੇ ਜੀ।
ਅੱਛਾ ਅੱਛਾ, ਠੀਕ ਹੈ ਜੀ। ਤੇ ਕਿਹੜੇ ਲੋ- ਲੋਕ ਜ਼ਿਆਦਾ ਕਿਹੜਾ ਪਸੰਦ ਕਰਦੇ ਆ?
ਜ਼ਿਆਦਾ ਆ ਜੀ ਮਸਾਲਾ, ਪੁਦੀਨਾ, ਲੈਮਨ, ਬਾਕੀ ਸਾਰੇ ਵਧੀਆ ਹੀ ਹੈ ਜੀ।
ਪਸੰਦ ਕਰਦੇ ਆ।
ਹਾਂਜੀ।
ਅੱਛਾ, ਤੇ ਕਿੰਨੇ ਵਜੇ ਆਉਣੇ ਸਵੇਰ ਡੇਲੀ?
ਸਵੇਰ ਨੌ ਤੋਂ ਲੈ ਕੇ ਰਾਤ ਨੂੰ ਅੱਠ ਵਜੇ ਤੱਕ ਜੀ।
ਅੱਛਾ ਅੱਛਾ, ਸਵੇਰ ਨੌ ਤੋਂ ਲੈ ਕੇ ਅੱਠ।
ਰਾਤ ਨੂੰ ਅੱਠ ਵਜੇ ਤੱਕ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਗਲਾਸ ਤੇ ਦੇ।
ਕਿੰਨੇ ਰੁਪਏ ਦਾ ਗਲਾਸ ਦਿੰਦੇ ਹੋ?
ਹਾਂਜੀ, ਆਹ ਦਸ ਵਾਲਾ ਹੁੰਦਾ ਜੀ, ਵਾਲਾ ਹੁੰਦਾ ਜੀ, ਆਹ ਵੀਹ ਰੁਪਏ ਦਾ ਹੁੰਦਾ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਵੱਡਾ ਗਲਾਸ।
ਮਤਲਬ ਕੋਈ ਵੀ ਫਲੇਵਰ ਹੈ, ਦਸ ਰੁਪਏ ਦਾ ਗਲਾਸ ਹੈ। ਠੀਕ ਹੈ, ਉਹ ਵੱਡਾ ਵੀਹ ਰੁਪਏ ਦਾ।
ਹਾਂਜੀ, ਆਹ ਬੋਤਲ ਹੁੰਦੀ ਹੈ ਜੀ, ਇਹ ਦੋ ਲੀਟਰ ਦੀ ਬੋਤਲ ਹੈ, ਇਹ ਸੱਠ ਰੁਪਏ ਦਿੰਦੇ ਆ।
ਅੱਛਾ, ਠੀਕ ਹੈ ਜੀ,
ਹਾਂਜੀ, ਜੇ ਘਰੋਂ ਲੈ ਕੇ ਗਾਹਕ ਆਪਦੀ ਬੋਤਲ ਲੈ ਕੇ ਆਉਂਦਾ ਫਿਰ ਪੰਜਾਹ ਰੁਪਏ।
ਠੀਕ ਹੈ ਜੀ। ਅੱਛਾ ਅੱਛਾ, ਪੰਜਾਹ ਰੁਪਏ ਦੀ ਸਿਰਫ ਹੀ ਹੈ।
ਹਾਂਜੀ ਹਾਂਜੀ, ਵਧੀਆ ਆਰ ਓ ਵਾਲੇ ਪਾਣੀ ਦਾ ਹੁੰਦਾ ਜੀ।
ਠੀਕ ਹੈ, ਖੁਦ ਆਰ ਓ ਦੇ। ਅੱਛਾ, ਚਾਰ ਵਾਲੇ ਪਾਣੀ ਦਾ ਭਾਈ ਕਿ ਨਹੀਂ ਆਰ ਓ ਹੈ।
ਹਾਂਜੀ, ਆਪਣਾ ਭਾਈ ਕਨਾ ਯਾਰ ਉਹ।
ਠੀਕ ਹੈ ਜੀ, ਤਾਂ ਹੀ ਉਹਦੇ ਨਾਂ ਤੇ ਭਾਈ ਕੀ ਹੈ।
ਹਾਂਜੀ, ਉਹਦੇ ਆਰ ਓ ਵਾਲੇ ਪਾਣੀ ਤੋਂ ਤਿਆਰ ਕਰੀਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਖੜੀ ਦਾ।
ਕੀ ਐਡਰੈਸ ਕੀ ਹੈ ਜੀ ਪ੍ਰੋਪਰ ਆਪਣਾ?
ਹਾਂਜੀ, ਸ਼੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਰੋਡ, ਜੋਸ਼ੀ ਹਸਪੀਟਲ ਦੇ ਸਾਹਮਣੇ।
ਠੀਕ ਹੈ, ਠੀਕ ਹੈ, ਠੀਕ ਹੈ। ਜੋਸ਼ੀ ਹਸਪੀਟਲ ਹੈ ਨਾ? ਹਾਂ, ਜੋਸ਼ੀ ਹਸਪੀਟਲ ਹੈ ਤੇ ਉਹ ਵਿਸ਼ਾਲ ਮੇਗਾ ਮਾਰਟ।
ਹਾਂਜੀ
ਠੀਕ ਹੈ।
ਹਾਂਜੀ।
ਤਾਂ ਸੋ ਪਲੀਜ਼ ਆਪਣੇ ਗੁਰਸਿੱਖ ਭਰਾ ਹੈ ਨਾ, ਜਿੰਨਾ ਵੀ ਮੁਕਤਸਰ ਏਰੀਆ, ਜਿੰਨਾ ਵੀ ਮੇਰੇ ਨਾਲ ਐਡ ਨੇ ਸਾਰੇ ਹੈ ਨਾ, ਸੋ Plz support ਕਰੋ ਇਹਨਾਂ ਦੀ।
ਸਰਦੀ 'ਚ ਇੱਥੇ ਸੂਪ ਲਾਉਂਦੇ ਹਾਂ ਤੇ ਹਾਂਜੀ, ਦੀਵਾਲੀ ਤੋਂ ਬਾਅਦ ਤੇ
ਅੱਛਾ, ਸਰਦੀ ਸੂਪ ਲਾਉਂਦੇ ਹੋ। ਠੀਕ ਹੈ, ਠੀਕ ਹੈ। ਅੱਛਾ, ਮਤਲਬ ਇਹ ਗਰਮੀ ਗਰਮੀ ਇਹ ਰੱਖਦੇ ਹੋ ਹੈ ਨਾ?
ਇਹ ਹਾਂਜੀ, ਗੋ- ਗਰਮੀ ਇਹ ਕੋਲਡ ਡਰਿੰਕ ਚੱਲਦੀ ਹੈ ਤੇ ਸਰਦੀ ਵਧੀਆ ਸੂਪ ਹੁੰਦਾ ਜੀ ਆਪਣੇ ਕੋਲੇ ਬਿਨਾਂ ਆਰਾਰੋਟ ਤੋਂ।
ਠੀਕ ਹੈ, ਠੀਕ, ਸੂਪ ਦਾ ਕੰਮ। ਅੱਛਾ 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 ਜੀ, ਮਤਲਬ ਉਹ ਵੀ ਠੀਕ ਹੈ, ਠੀਕ ਹੈ, ਉਹ ਵੀ ਸ਼ੁੱਧ ਹੁੰਦਾ, ਫਰੈਸ਼ ਹੁੰਦਾ ਹੈ ਨਾ।
ਹਾਂਜੀ, ਘਰ ਵਰਗਾ ਸਵਾਦ ਜਮਾਂ ਬਿਲਕੁਲ। ਹਾਂਜੀ, ਵਧੀਆ। ਹਾਂਜੀ ਹਾਂਜੀ, ਇੱਥੇ ਹੀ ਲਾਈਦਾ।
ਠੀਕ ਹੈ, ਠੀਕ ਹੈ। ਇੱਥੇ ਹੀ ਲਾਉਣੇ ਉਹ ਵੀ ਹੈ ਨਾ?
ਹਾਂਜੀ, ਪੱਕਾ ਅੱਡਾ ਹੈ ਆਪਣਾ।
ਹਾਂ, ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ, ਓਕੇ।
ਹਾਂਜੀ।